ਸਰਦਾਰ ਬਾਬਾ ਸਰਵਣ ਸਿੰਘ ਜੀ ਰਸਾਲਦਾਰ ਬੁੱਢਾ ਦਲ।
ਤੇ ਕੀ ਮਸਲਾ ਜੀ ਹੈਗਾ ਜਿਹੜਾ?
ਮਸਲਾ ਇੱਥੇ ਕੋਈ ਨਹੀਂ, ਮਸਲਾ ਇਸ ਤਰ੍ਹਾਂ ਹੈ ਵੀ ਇਹਦਾ ਲੜਾਈ ਦਾ ਹੈਗਾ ਸੀ ਪ੍ਰੋਗਰਾਮ ਤੇ ਇਸ ਕਰਕੇ ਸਾਨੂੰ ਆਉਣਾ ਪਿਆ ਇੱਥੇ। ਤੇ ਦੂਜਾ ਇਹ ਖੇੜਾ ਸਾਹਿਬ ਦੱਸਦੇ ਤੁਹਾਨੂੰ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮਨਮੋਹਨ ਸਿੰਘ ਖੇੜਾ, ਮਾਛੀਵਾੜਾ ਸਾਹਿਬ ਤੋਂ। ਇਹ ਸਥਾਨ ਦੇ ਉੱਤੇ ਇਸ ਤਰ੍ਹਾਂ ਹੈਗੀ ਆ ਗੱਲ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹਦਾ ਵਰਲਡ ਦੇ ਵਿੱਚ ਨਾਂ ਗੁਰੂ ਸਾਹਿਬਾਨ ਕਰਕੇ ਹੀ ਆ ਤੇ ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਹੋ ਨਹੀਂ ਸਕਦੀ। ਤੇ ਆਮ ਕਰਕੇ ਜਿਹੜੀਆਂ ਵੀ ਇਤਿਹਾਸਕ ਜਗ੍ਹਾ ਨੇ, ਉਹ ਇਤਿਹਾਸਕ ਜਗ੍ਹਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਬਜ਼ ਆ। ਤੇ ਇਹ ਜਿਹੜਾ ਸਥਾਨ ਆ, ਇਹ ਸਥਾਨ ਕਾਰ ਸੇਵਾ ਵਾਲੇ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਉਹਨਾਂ ਨੂੰ ਦਿੱਤਾ ਹੋਇਆ ਸੀ, ਕਿਉਂਕਿ ਇਸ ਸਥਾਨ ਦੇ ਉੱਤੇ ਬੈਠ ਕੇ ਇਸ ਮਾਛੀਵਾੜੇ ਦੀ ਧਰਤੀ ਦੇ ਉੱਤੇ ਕਰੋੜਾਂ ਰੁਪਈਆ ਬਾਬਾ ਜੀ ਨੇ ਇੱਥੇ ਖਰਚ ਕੀਤਾ। ਵੱਡੀਆਂ ਵੱਡੀਆਂ ਬਿਲਡਿੰਗਾਂ, ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਆਪਣੇ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਨਬੀ ਖਾਂ, ਗੁਰਦੁਆਰਾ ਕਿਰਪਾਨ ਭੇਟ 'ਤੇ ਵੀ ਸੇਵਾ ਕੀਤੀ ਤੇ ਹੁਣ ਵੀ ਤੇ ਸੇਵਾ ਪੌਤ ਪਿੰਡ ਦੇ ਵਿੱਚ ਬੜਾ ਵੱਡਾ ਹਾਲ ਬਣ ਰਿਹਾ ਤੇ ਉਧਰ ਆਪਣੇ ਵੱਡਾ ਹਾਲ ਬਣ ਰਿਹਾ ਹੈਗਾ ਆਪਣੇ ਲੱਲਾਂ ਕੁੱਬਿਆਂ ਦੇ ਵਿੱਚ ਜੀ, ਹੋਰ ਵੀ ਸੇਵਾ ਚੱਲਦੀ ਆ। ਸੋ ਇਹ ਜਿਹੜੇ ਸਥਾਨ ਨੇ ਇੰਡੀਆ ਭਰ ਦੇ ਵਿੱਚ ਇਤਿਹਾਸਕ ਜਗ੍ਹਾ ਨੇ, ਕਿਤੇ ਕਿਤੇ ਵੀ ਪੈਰਲਰ ਯਾਨੀ ਬਰਾਬਰ ਕਾਰ ਸੇਵਾ ਵਾਲਿਆਂ ਦੇ ਕੋਈ ਕਮੇਟੀ ਨਹੀਂ ਬਣੀ ਹੋਈ ਕਿਤੇ ਵੀ, ਤੇ ਸੰਗਤ ਰਾਏ ਦੇ ਦਿੰਦੀ ਆ। ਤੇ ਹੁਣ ਇੱਥੇ ਗੱਲਬਾਤ ਇਹ ਸੀ, ਜਦੋਂ ਨੋਟਬੰਦੀ ਹੋਈ, ਨੋਟਬੰਦੀ ਹੋਣ ਤੋਂ ਉਪਰੰਤ ਬਾਬਾ ਸੱਚਖੰਡ ਵਾਸੀ ਬਾਬਾ ਜਰਨੈਲ ਸਿੰਘ ਉਹਨਾਂ ਦੇ ਕੋਲੇ 3 ਕਰੋੜ ਰੁਪਈਆ ਪਿਆ ਸੀ। ਹੁਣ ਜੇ ਉਹ ਕਿਸੇ ਪਾਸੇ ਜਮ੍ਹਾਂ ਨਹੀਂ ਸੀ ਕਰਾਉਂਦੇ, ਉਹ ਪੈਸਾ ਖਰਾਬ ਹੁੰਦਾ ਸੀ। ਤੇ ਜਿਹੜੇ ਵੀ ਬੰਦੇ ਇੱਥੇ ਬਾਬਾ ਜੀ ਦੇ ਨਜ਼ਦੀਕੀ ਸੀ, ਉਹਨਾਂ ਬੰਦਿਆਂ ਦੀ ਬਾਬਾ ਜੀ ਨੇ ਕਮੇਟੀ ਬਣਾ ਕੇ ਉਹ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾਤਾ। ਉਹ ਜਮ੍ਹਾਂ ਕਰਵਾਤਾ। ਉਸ ਕਮੇਟੀ ਦੀ ਜਿਹੜੀ ਗੱਲਬਾਤ ਆ, ਥੋੜ੍ਹੀ ਬਹੁਤੀ ਕੋਈ ਇਹ ਸੰਗਤ ਦੇ ਨਾਲ ਕੋਈ ਗੱਲਬਾਤ ਹੋਈ ਵੀ ਨਹੀਂ ਜੀ, ਇਹ ਤਾਂ ਇਹ ਗੁਰੂ ਘਰ ਜਿਵੇਂ ਹੁਣ ਚੱਲ ਰਿਹਾ ਵੀ ਇੱਕ ਕਿਸੇ ਗਿੱਲਾਂ ਵਾਲਿਆਂ ਦਾ ਜਾਂ ਐਸਾ ਤਰ੍ਹਾਂ ਕੋਈ ਗੱਲ ਚੱਲੀ, ਤੇ ਉਹ ਕਮੇਟੀ ਨੇ ਉਹ ਅਸਤੀਫਾ ਦੇ ਕੇ ਜਿਹੜੀਆਂ ਚਾਬੀਆਂ ਸੀਗੀਆਂ ਉਹ ਆਪਣੇ ਜਿਹੜੇ ਕਿ ਆਪਣੇ ਸੁਖਵੰਤ ਗਿੱਲ ਸੀ ਉਹਨਾਂ ਨੂੰ ਦੇਤੀਆਂ ਪੱਤਰਕਾਰ। ਉਹ ਕਹਿੰਦੇ ਸੀ ਵੀ ਨਵੀਂ ਕਮੇਟੀ ਆਪਾਂ ਬਣਾ ਦਿੰਦੇ ਹਾਂ। ਸੋ ਨਵੀਂ ਕਮੇਟੀ ਬਣਨ ਤੋਂ ਪਹਿਲਾਂ ਹੀ ਸੁਖਵੰਤ ਸਿੰਘ ਗਿੱਲ ਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਫਿਰ ਦਲਜੀਤ ਸਿੰਘ ਗਿੱਲ ਬਗੈਰ ਟੋਟਲ ਅਮਾਊਂਟ ਇਉਂ ਸੀਗੀ ਵੀ ਜਿਹੜੀ ਪਹਿਲੀ ਕਮੇਟੀ ਸੀ ਉਹਨੇ 2 ਕਰੋੜ 96 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਤੇ ਉਹਦੇ ਵਿੱਚ ਜਿਵੇਂ ਸੰਗਤ ਤੋਂ ਜਾਂ ਹੋਰ ਇੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਤੋਂ ਜਿਵੇਂ ਪਤਾ ਲੱਗਿਆ ਵੀ ਇਹ ਤਕਰੀਬਨ ਹੁਣ ਤਾਂ ਵੱਧ ਗੋਲਕ ਨਿਕਲਦੀ ਆ, ਦੋਨਾਂ ਪਾਸਿਆਂ ਦੀ ਗੋਲਕ ਹੁੰਦੀ ਆ। ਉਹ ਚਲੋ 12 ਮਹੀਨਿਆਂ ਦੀ 25 ਕੁ ਲੱਖ ਰੁਪਈਆ ਲਾ ਲਓ, ਤੇ ਮਿੱਟੀ ਵੀ 25 ਲੱਖ ਦੀ ਸੀਗੀ, ਤੇ 13-14 ਲੱਖ ਰੁਪਈਆ ਬਾਬਾ ਵਧਾਵਾ ਕਹਿੰਦਾ ਸੀ ਮੇਥੋਂ ਲਿਆ। ਤੇ ਕੁੱਲ ਮਿਲਾ ਕੇ ਤੁਸੀਂ ਲਾ ਲਓ ਵੀ 1 ਕਰੋੜ 60 ਕੁ ਲੱਖ ਰੁਪਈਆ ਸੀ, 3 ਕਰੋੜ 60 ਲੱਖ ਸੀਗਾ ਜੀ। 3 ਕਰੋੜ 60 ਲੱਖ ਦੇ ਵਿੱਚੋਂ ਤੇ ਕੁਛ 11 ਲੱਖ ਰੁਪਈਆ ਬੈਂਕ ਦੇ ਵਿੱਚ ਪਿਆ।
ਤੇ ਚਲੋ ਮਹਾਂਪੁਰਸ਼ਾਂ ਨੇ ਇਹ ਗੱਲ ਕਹੀ ਵੀ ਹਿਸਾਬ ਕਿਤਾਬ ਨਹੀਂ ਅਸੀਂ ਕਰਦੇ। ਮੇਰਾ ਖਿਆਲ ਆ ਪਹਿਲਾਂ ਵੀ ਮੈਂ ਇਹ ਗੱਲ ਕਹਿਤੀ ਵੀ ਅਸੀਂ ਤਾਂ ਭਾਈ ਸੰਗਤ ਸਾਨੂੰ ਅਸੀਂ ਪੰਡਾਂ ਬੰਨ੍ਹ ਕੇ ਦੇ ਦਿੰਦੀ ਆ, ਅਸੀਂ ਵੀ ਬਿਨਾਂ ਗਿਣੇ ਦੇ ਦਿੰਦੇ ਹਾਂ, ਤਾਂ ਸੰਗਤ ਰੱਖੀ ਹੋਈ ਆ ਵੀ ਹਿਸਾਬ ਕਿਤਾਬ ਨੂੰ ਛੱਡ ਦਿਓ। ਚਲੋ ਮਹਾਂਪੁਰਸ਼ਾਂ ਦੇ ਕਹਿਣ 'ਤੇ ਸੰਗਤ ਨੇ ਹਿਸਾਬ ਕਿਤਾਬ ਛੱਡਤਾ ਵੀ ਚਾਬੀਆਂ ਦੇ ਦਿਓ, ਕਾਰ ਸੇਵਾ ਵਾਲੇ ਉਸੇ ਤਰ੍ਹਾਂ ਹੀ ਕਾਰ ਸੇਵਾ ਆਪਣੀ ਨਿਰੰਤਰ ਜਾਰੀ ਰੱਖਣਗੇ। ਤੇ ਹੋਇਆ ਕੀ ਵੀ ਉਹਦੇ ਦਰਮਿਆਨ ਵੀ ਕਾਰ ਸੇਵਾ ਵਾਲਿਆਂ ਨੇ ਵੀ ਕਿਹਾ ਸੁਣਿਆ ਰਾ ਵਗੈਰਾ ਵੀ ਉਹ ਚਾਬੀਆਂ ਦੇਣ ਤੋਂ ਮੁੱਕਰ ਗਏ। ਚਾਬੀਆਂ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਚਾਬੀ ਆ ਜਿਹੜੀ ਰਠੌਰ ਹੈਗਾ, ਰਠੌਰ ਜਿਹਦਾ ਨਾਂ ਜਗਦੀਸ਼ ਸਿੰਘ ਰਠੌਰ ਆ, ਉਹਨੇ ਚਾਬੀਆਂ ਨਹੀਂ ਦਿੱਤੀਆਂ। ਜਦ ਕਿ ਉਹ ਜਗਦੀਸ਼ ਸਿੰਘ ਰਠੌਰ ਹੀ ਇਹ ਗੱਲ ਦੱਸ ਸਕਦਾ ਇਹ ਗੱਲ ਕਿ 1 ਕਰੋੜ 13 ਲੱਖ ਰੁਪਈਏ ਦੇ ਕਰੀਬ ਤਾਂ ਪਰਸਨਲ ਖਾਤਿਆਂ ਦੇ ਵਿੱਚ ਪੈਸੇ ਗਏ ਹੋਏ ਨੇ। ਉਹ ਸੰਗਤ ਨੂੰ ਦੇਣ ਹਿਸਾਬ ਜੇ ਚਾਬੀਆਂ ਨਹੀਂ ਦੇਣੀਆਂ ਹੈਗੀਆਂ। ਚਾਬੀਆਂ ਦਾ ਅਕਸਰ ਹੀ ਸੰਗਤ ਦੀਆਂ ਚਾਬੀਆਂ, ਸੰਗਤ ਦੀ ਇਹ ਜਗ੍ਹਾ, ਕਿਉਂਕਿ ਇਹ ਜਿਹੜਾ ਵਰਤਾਵਾ ਉਹਨਾਂ ਨੇ ਇਹ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਕੱਲ੍ਹ
ਜਿਹੜੀ ਤੁਸੀਂ ਗੱਲ ਕਰਦੇ ਹੋ ਪਰਸਨਲ ਖਾਤਿਆਂ 'ਚ ਪੈਸੇ ਗਏ ਨੇ, ਕਮੇਟੀ ਮੈਂਬਰਾਂ ਦੇ ਪਰਸਨਲ ਖਾਤਿਆਂ 'ਚ ਪੈ ਗਏ ਨੇ।
ਕਮੇਟੀ ਮੈਂਬਰ ਹੀ ਸੀਗੇ ਇਹ ਜੀ, ਉਹਨਾਂ ਦੇ ਖਾਤਿਆਂ 'ਚ ਹੀ ਆ ਜੀ। ਕਿਉਂਕਿ ਜੇ ਤਾਂ ਆਪਾਂ ਕੰਮ ਕਰਦੇ ਹਾਂ, ਕੰਮ ਪੈਸੇ ਚੈੱਕ ਕੱਟੋ, ਜਿੱਥੇ ਕੰਮ ਕਰਦੇ ਹਾਂ ਉੱਥੇ ਪੈਸੇ ਦੇ ਦਿਓ, ਪੈਸੇ ਉੱਥੇ ਚਲੇ ਜਾਣ, ਰਿਕਾਰਡ ਹੋ ਜਾਊਗਾ ਰਿਕਾਰਡ।
ਕਿੰਨੇ ਪੈਸੇ ਕਮੇਟੀ ਮੈਂਬਰਾਂ ਦੇ ਖਾਤਿਆਂ 'ਚ ਗਏ ਨੇ?
ਕਮੇਟੀ ਮੈਂਬਰ ਇਹ ਇੱਕ ਦੇ ਖਾਤੇ 'ਚ ਹੀ ਨੇ, ਇਹ ਪਤਾ ਲੱਗੂਗਾ ਜਿਹੜੇ ਇਹਦੀ ਇਨਕੁਆਇਰੀ ਹੋਵੇ, ਇਨਕੁਆਇਰੀ ਦੱਸੂ ਵੀ ਕਿੰਨੇ ਗਏ ਹੋਏ ਆ। ਇਹ ਮੋਟਾ ਜਿਹਾ ਹਿਸਾਬ ਕਿਤਾਬ ਦੇਖਿਆ ਸੀ ਵੀ 1 ਕਰੋੜ 13 ਲੱਖ ਰੁਪਈਆ ਬਣਦਾ ਹੋਵੇ। ਤੇ ਕੱਲ੍ਹ ਕੀ ਗੱਲ ਹੋਈ? ਕੱਲ੍ਹ ਇੱਥੇ ਕਮੇਟੀ ਕੋਈ ਹੁਣ ਕਾਬਜ਼ ਹੈ ਨਹੀਂ, ਕਮੇਟੀ ਦਾ ਤਾਂ ਅਸਤੀਫਾ ਹੋ ਚੁੱਕਿਆ, ਪਰ ਫਿਰ ਵੀ ਕਮੇਟੀ ਛੱਡਣ ਨੂੰ ਤਿਆਰ ਹੈ ਨਹੀਂ ਸੀਗੀ।
ਤੇ ਕਮੇਟੀ ਹੁਣ ਵੀ ਕਾਬਜ਼ ਹੈ ਇਹਦੇ ਤੇ?
ਜੋ ਵੀ ਬੰਦੇ ਹੈਗੇ ਕਾਰ ਸੇਵਾ ਉੱਥੇ ਉਹ ਦਰਵਾਜ਼ਾ ਬੰਦ ਕਰ ਦੇਣਾ ਪਰਲਾ ਵੀ ਇੱਧਰਲੇ ਪਾਸੇ ਆਹ ਨਾ ਕਰੋ, ਆਹ ਨਾ ਕਰੋ, ਤੇ ਮਹਾਂਪੁਰਸ਼ਾਂ ਦੀਆਂ ਗੱਡੀਆਂ ਇੱਥੋਂ ਲੈ ਗਏ। ਮਹਾਂਪੁਰਸ਼ਾਂ ਦਾ ਕਹਿੰਦੇ ਨਾਂ ਉੱਤੋਂ ਕਾਰ ਸੇਵਾ ਵਾਲਿਆਂ ਦਾ ਮਟਿਆ, ਤੇ ਉਹਦੇ ਕਰਕੇ ਫਿਰ ਸੰਗਤ ਇੱਥੇ ਸਾਰੀ ਆਈ ਆ। ਹਾਂ, ਸੰਗਤ ਇੱਥੇ ਆਈ ਆ। ਉਹ ਸੰਗਤ ਕਹਿੰਦੀ ਵੀ ਸੰਗਤ ਦੀ ਇਹ ਚੀਜ਼ ਆ, ਸੰਗਤ ਦੇ ਸਪੁਰਦ ਹੋਣੀ ਚਾਹੀਦੀ ਆ। ਤੇ ਕਾਰ ਸੇਵਾ ਵਾਲਿਆਂ ਬਾਬੇ ਬਚਨ ਸਿੰਘ ਉਹਨਾਂ ਨੇ ਟੱਕ ਲਾ ਕੇ ਸੇਵਾ ਸ਼ੁਰੂ ਕੀਤੀ ਆ। ਇਹ ਨਿਰੰਤਰ ਸੇਵਾ ਕਾਰ ਸੇਵਾ ਵਾਲੇ ਬਾਬਿਆਂ ਦੇ ਸਪੁਰਦ ਹੀ ਰਹਿਣੀ ਚਾਹੀਦੀ ਆ। ਬਾਬਿਆਂ ਨੇ ਇੱਥੇ ਆਉਣਾ ਨਹੀਂ ਸੀ। ਪਹਿਲਾਂ ਵੀ ਬਾਬਾ ਸਰਵਣ ਸਿੰਘ ਹੋਣੀ 10 ਦਿਨ ਇੱਥੇ ਬੈਠੇ ਰਹੇ ਨੇ ਵੀ ਇਹ ਲੜਾਈ ਇੱਥੇ ਝਗੜਾ ਕੋਈ ਨਾ ਹੋਵੇ, ਤੇ ਅੱਜ ਵੀ ਫਿਰ ਬਾਬਿਆਂ ਨੂੰ ਬੀਬੀਆਂ ਇੱਥੇ ਲੈ ਕੇ ਆਈਆਂ ਨੇ, ਫਿਰ ਸਾਰੀ ਸੰਗਤ ਨੂੰ ਪਤਾ ਲੱਗ ਗਿਆ, ਅਸੀਂ ਵੀ ਆ ਗਏ। ਸੋ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਇਹ ਵੱਡੀ ਗੱਲ ਆ, ਇਹ ਬਹੁਤੀ ਹਾਈਲਾਈਟ ਨਾ ਹੋਵੇ, ਤੇ ਇੱਥੇ ਹੀ ਇਸ ਗੱਲ ਦਾ ਨਗਰ ਨਿਵਾਸੀ, ਸ਼ਹਿਰ ਨਿਵਾਸੀ ਫੈਸਲਾ ਕਰਦੇ ਨੇ, ਚਾਬੀਆਂ ਸੰਗਤ ਨੂੰ ਤੇ ਕਾਰ ਸੇਵਾ ਵਾਲਿਆਂ ਨੂੰ ਸੌਂਪ ਦੇਣ। ਇਹ ਜਿਹੜੀ ਸੇਵਾ ਬਾਬਾ ਬਚਨ ਸਿੰਘ ਔਰ ਬਾਬਾ ਸਰਵਣ ਸਿੰਘ ਦੀ ਦੇਖ ਰੇਖ ਹੇਠਾਂ ਇੱਕ ਨਹੀਂ ਨਿਰੰਤਰ ਸੇਵਾ।
ਕੌਰ।
ਤੇ ਬੀਬੀ ਜੀ, ਕੀ ਘਟਨਾ ਵਾਪਰੀ ਇੱਥੇ ਅੱਜ ਜਿਹੜਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਆਪਣੇ ਜਿਹੜੇ ਸਿੰਘ ਹੋਰ ਆਏ ਹੋਏ ਸੀਗੇ, ਇੱਥੋਂ ਕਮੇਟੀ ਬਣੀ ਸੀ, ਉਹ ਕੋਈ ਬਣਾਈ ਨਹੀਂ ਸੀਗੀ ਕਿਸੇ ਨੇ ਵੀ। ਉਹ ਆਪਣੇ ਆਪ ਆ ਕੇ ਇੱਥੇ ਰੋਕ ਕਰਦੇ ਸੀ ਹਰੇਕ ਚੀਜ਼ 'ਤੇ। ਸਾਨੂੰ ਬੀਬੀਆਂ ਨੂੰ ਨਹੀਂ ਚੰਗਾ ਲੱਗਿਆ। ਅਸੀਂ ਕਿਰਪਾਨ ਭੇਟ ਵਾਲੇ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ। ਬੇਨਤੀ ਅਸੀਂ ਕੀਤੀ ਵੀ ਬਾਬਾ ਜੀ ਸਾਡਾ ਸਾਥ ਦੇਵੋ। ਸਾਡਾ ਸਾਥ ਕੋਈ ਦੇਣ ਵਾਲਾ ਨਹੀਂ ਸੀਗਾ।
ਤੇ ਉਹਦੇ ਸਾਥ ਦੇ ਨਾਲ ਬਾਬਾ ਜੀ ਦੇ ਨਾਲ ਅਸੀਂ ਕੱਲ੍ਹ ਉਹਨਾਂ ਨੂੰ ਕਿਹਾ ਵੀ ਨਾ ਸਾਨੂੰ ਕਾਰ ਸੇਵਾ ਚਾਹੀਦੀ ਆ, ਸਾਨੂੰ ਕੋਈ ਕਮੇਟੀ ਨਹੀਂ ਚਾਹੀਦੀ, ਨਾ ਇੱਥੇ ਸੀਗੀ ਤੇ ਨਾ ਅਸੀਂ ਬਣਨ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕੀ ਨਾਮ ਹੈ ਜੀ?
ਕੁਲਵਿੰਦਰ ਕੌਰ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਇਸ ਕਮੇਟੀ ਨਾ ਬਣੇ, ਕਾਰ ਸੇਵਾ ਦੀ ਵਿੱਚ ਪਹਿਲਾਂ ਚੱਲਦੀ ਆ, ਪਹਿਲਾਂ ਮਹਾਂਪੁਰਸ਼ਾਂ ਦੀ ਚੱਲਦੀ, ਦਿੱਲੀ ਵਾਲਿਆਂ ਦੀ ਚੱਲਦੀ, ਇੱਦਾਂ ਹੀ ਰਹੇ।
ਪੈਸਿਆਂ ਪੂਸਿਆਂ ਦਾ ਗਬਨ ਵੀ ਹੋਇਆ ਜੀ?
ਹਾਂਜੀ, ਪੈਸੇ ਦਾ ਗਬਨ ਹੋਇਆ, ਉਹਨਾਂ ਨੇ ਕਰਿਆ ਤੇ ਉਹਦਾ ਕੋਈ ਹਿਸਾਬ ਨਹੀਂ ਦਿੰਦੇ।
ਤੇ ਕਮੇਟੀ ਅੱਜ ਕੀ ਕਹਿੰਦੀ ਹੈ ਫਿਰ ਜੀ?
ਕਮੇਟੀ ਸਾਨੂੰ ਕੋਈ ਹਿਸਾਬ ਨਹੀਂ ਦਿੰਦੀ ਹੈਗੀ। ਉਹ ਕਹਿੰਦੇ ਅਸੀਂ ਤਾਂ ਇੱਕ ਨੇ ਕਬਜ਼ਾ ਕਰਨਾ ਇਹ ਤੇ ਵੀ ਅਸੀਂ ਨਹੀਂ ਛੱਡਣਾ ਇਹ।
ਠੀਕ।
ਅਸੀਂ ਸਾਰੇ ਪਾਸੇ ਲਾ ਤੇ।
ਕਹਿੰਦੇ ਅਸੀਂ ਦੋ ਦੋ ਟੋਕਰੀਆਂ ਨਹੀਂ ਬਣਾਉਣਾ ਚਾਹੁੰਦੇ।
ਅੱਛਾ, ਦੋ ਦੋ ਟੋਕਰੀਆਂ ਅਸੀਂ ਬਣਾਉਣੀਆਂ ਨਹੀਂ ਚਾਹੁੰਦੇ। ਅਸੀਂ ਕਾਰ ਸੇਵਾ ਵਾਲੀ ਬਾਬਾ ਜੀ ਦੀ ਦਿੱਲੀ ਵਾਲਿਆਂ ਦੀ ਟੋਕਰੀ ਰੱਖਤੀ, ਇਹਨਾਂ ਦੀ ਟੋਕਰੀ
ਸਾਡੀ ਕਾਰ ਸੇਵਾ ਵਾਲੀ ਟੋਕਰੀ ਚੱਲਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਜਗਦੀਸ਼ ਸਿੰਘ।
ਕੀ ਮਾਮਲਾ ਕੀ ਜੀ ਗੁਰਦੁਆਰਾ ਗਨੀ ਗੰਜ ਦਾ ਪ੍ਰਬੰਧਕ ਕਮੇਟੀ ਦਾ?
ਗੁਰਦੁਆਰਾ ਸਾਹਿਬ ਦਾ ਕੋਈ ਮਾਮਲਾ ਨਹੀਂ ਗਾ ਜੀ, ਬੜਾ ਵਧੀਆ ਕੰਮ ਚੱਲ ਰਿਹਾ ਸੀਗਾ। ਕੁਛ ਪਰਸਨ ਸੀਗੇ ਸ਼ਹਿਰ ਦੇ ਜਿਨ੍ਹਾਂ ਨੂੰ ਬਾਬਾ ਵਧਾਵਾ ਸਿੰਘ ਤੋਂ ਤਕਲੀਫ ਸੀ। ਉਹਨਾਂ ਨੇ ਇੱਕ ਦੋ ਇਕੱਠ ਕੀਤੇ ਸ਼ਹਿਰ 'ਚ, ਗੁਰਦੁਆਰਾ ਚਰਨ ਕੌਲ ਸਾਹਿਬ ਕੀਤਾ ਇੱਕ ਦਿਨ ਇਕੱਠ, ਇੱਕ ਦਿਨ ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ ਕੀਤਾ। ਬੜੇ ਬਾਬਿਆਂ ਨੂੰ ਬੁਲਾਇਆ, ਵਧਾਵਾ ਸਿੰਘ ਉਹਨਾਂ ਨੂੰ ਭੇਜਤਾ। ਤਾਂ ਉਸ ਤੋਂ ਬਾਅਦ ਸਾਰਾ ਕੁਝ ਸ਼ਾਂਤ ਵਧੀਆ ਆਪਰੇਟ ਚੱਲ ਰਿਹਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਜੀ।
ਕੀ ਉਹਨਾਂ ਵੱਲੋਂ ਜਿਹੜੇ ਅੱਜ ਇਕੱਠ ਕੀਤਾ ਗਿਆ ਗੁਰਦੁਆਰਾ ਸਾਹਿਬ ਵਿੱਚ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਵੀ ਕੁਝ ਕਮੇਟੀ ਵੱਲੋਂ ਗਬਨ ਕੀਤਾ ਗਿਆ, ਜਿਸ ਤੁਹਾਡਾ ਨਾਮ ਵੀ ਲਿਆ ਗਿਆ ਵੀ ਇਹਨਾਂ ਦੇ ਫੰਡਾਂ ਦੇ ਵਿੱਚ ਜਿਹੜਾ 2 ਕਰੋੜ 46 ਲੱਖ ਸੀ ਉਹ ਫੰਡਾਂ 'ਚ ਗਬਨ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੋਈ ਗਬਨ ਨਹੀਂ ਹੋਇਆ ਜੀ, ਬਿਲਡਿੰਗ ਵੀ ਇੱਥੇ ਆ, ਸਾਰਾ ਕੁਛ ਹੀ ਹੈ ਜਿਹੜਾ ਗੁਰੂ ਘਰ 'ਤੇ ਪੈਸਾ ਲੱਗਿਆ। ਗਬਨ ਕਿੱਦਾਂ ਹੋ ਸਕਦਾ ਜੀ? ਜਿਹੜਾ ਖਾਤਾ ਆਪਰੇਟ ਆ ਉਹ ਬਾਬਾ ਵਧਾਵਾ ਸਿੰਘ ਕਰਦੇ ਸੀ, ਨਾ ਕਿ ਮੈਂ ਕਰਦਾ ਸੀ। ਉਹ ਸਾਰੇ ਦਾ ਸਾਰਾ ਜਿਹੜਾ ਪੈਸਾ ਉਹ ਜਿੱਦਾਂ ਵਧਾਵਾ ਸਿੰਘ ਬਾਬਾ ਜੀ ਨੇ ਲਾਇਆ ਉੱਦਾਂ ਹੀ ਲੱਗਿਆ।
ਜਿਹੜੇ ਕੈਸ਼ ਐਂਟਰੀ ਕੱਢੀ ਨੇ ਉਹਦੇ ਬਾਰੇ ਕੀ ਡਿਟੇਲ ਹੈ ਤੁਹਾਡੇ ਕੋਲ?
ਉਹਦੇ ਵਿੱਚ ਕੁਝ ਕੈਸ਼ ਤੇ ਕੁਝ ਰਿਸ਼ਤੇਦਾਰਾਂ ਨੂੰ ਉਹ ਕਹਿੰਦੇ ਵੀ ਟ੍ਰਾਂਸਫਰ ਕੀਤੇ ਗਏ ਨੇ ਪੈਸੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਮੇਰੇ ਰਿਸ਼ਤੇਦਾਰ ਦਾ ਜੇ ਕੋਈ ਹੋਵੇ ਟ੍ਰਾਂਸਫਰ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਜਿਹੜਾ ਕੈਸ਼ ਆ ਬਿਲਕੁਲ ਉਹ ਕੈਸ਼ ਉਹਨਾਂ ਨੇ ਮੈਨੂੰ ਦਿੱਤਾ, ਉਹਦਾ ਮੈਂ ਸਮਾਨ ਮਟੀਰੀਅਲ ਗੁਰੂ ਘਰ ਨੂੰ ਲਿਆ ਕੇ ਦਿੱਤਾ, ਉਹਦਾ ਇਕੱਲਾ ਇਕੱਲਾ ਰਿਕਾਰਡ ਪਿਆ। ਸਰੀਆ ਆਇਆ, ਲੇਬਰ ਨੂੰ ਪੈਸੇ ਦਿੱਤੇ ਜਾਂ ਕਿਤੇ ਵੀ ਲਾਇਆ, ਉਹ ਜੋ ਵੀ ਪੈਸਾ ਉਹਦਾ ਇਕੱਲਾ ਇਕੱਲਾ ਜਿਹੜਾ ਹਿਸਾਬ ਹੈ ਉਹ ਹੈਗਾ। ਇਸ ਤੋਂ ਅੱਜ ਤੋਂ ਪਹਿਲਾਂ ਕਈ ਦਿਨ ਪਹਿਲਾਂ ਜਿਨ੍ਹਾਂ ਜਿਨ੍ਹਾਂ ਵੱਲੋਂ ਹਿਸਾਬ ਮੰਗਿਆ ਗਿਆ ਉਹਨਾਂ ਨੂੰ ਅਸੀਂ ਦਿੱਤਾ। ਆਉਣ ਵਾਲੇ ਭਵਿੱਖ 'ਚ ਵੀ ਜੇ ਸਾਡੇ ਨਾਲ ਬਹਿ ਕੇ ਕੋਈ ਗੱਲ ਕਰੂਗਾ ਅਸੀਂ ਉਹ ਹਿਸਾਬ ਦੇਣ ਨੂੰ ਤਿਆਰ ਆ, ਉਹਦੇ ਵਿੱਚ ਕੋਈ ਲੁਕਾਓ ਨਹੀਂ। ਉਹ ਮਟੀਰੀਅਲ ਆਇਆ, ਬਿਲਡਿੰਗ ਬਣੀ ਹੈ, ਬਿਨਾਂ ਪੈਸੇ ਤੋਂ ਬਿਲਡਿੰਗ ਤਾਂ ਬਣ ਨਹੀਂ ਸਕਦੀ।
ਹੁਣ ਵਿਵਾਦ ਕੀ ਹੈ ਇਸ ਟਾਈਮ, ਕੀ ਵਿਵਾਦ ਆ ਉੱਥੇ ਗੁਰੂ ਘਰ ਦੇ ਵਿੱਚ?
ਦੇਖੋ ਜੀ, ਵਿਵਾਦ ਤਾਂ ਕੋਈ ਨਹੀਂ ਸੀਗਾ, ਬੜਾ ਵਧੀਆ ਚੱਲ ਰਿਹਾ ਸੀਗਾ। ਗੁਰੂ ਘਰ ਮੈਨੇਜਮੈਂਟ ਕਮੇਟੀ ਹੈ ਜਿਹੜੀ ਉਹ ਪ੍ਰਬੰਧ ਚਲਾ ਰਹੀ ਸੀਗੀ, ਸਾਰੀ ਦੇਖ ਰੇਖ ਚੱਲ ਰਹੀ ਹੈ, ਨਵੇਂ ਕਾਰਜ ਆ ਜਿਹੜੇ ਚੱਲ ਰਹੇ ਨੇ, ਬਿਲਡਿੰਗ ਖੜ੍ਹੀ ਹੋ ਗਈ ਆ, ਉਹ ਪਲਸਤਰ ਹੋ ਰਿਹਾ, ਕੰਮ ਚੱਲ ਰਿਹਾ, ਨਵੇਂ ਅੱਗੇ ਵਿਉਂਤਬੰਦੀ ਬਣ ਰਹੀ ਸੀਗੀ, ਹਸਪਤਾਲ ਬਣਾਉਣਾ ਮਿੰਨੀ ਜਾਂ ਜੋ ਵੀ ਬਣ ਰਿਹਾ, ਗੁਰੂ ਘਰ ਦੀ ਦੇਖ ਰੇਖ ਚੱਲ ਰਹੀ ਹੈ। ਪਰ ਇੱਦਾਂ ਦਾ ਕੁਛ ਨਹੀਂ ਸੀਗਾ। ਅਚਾਨਕ ਹੀ ਰਾਤ ਜਿਹੜੇ ਆਪਣੇ ਬਾਬਾ ਜੀ ਨੇ ਸਰਬਣ ਸਿੰਘ ਜੀ, ਉਹਨਾਂ ਵੱਲੋਂ 10 ਕੁ ਵਜੇ ਆ ਕੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਮੁਲਾਜ਼ਮ ਸੀ ਆਪਣੇ ਕੱਢ ਤੇ ਅੰਦਰੋਂ ਜਿੰਦੇ ਮਾਰ ਲਏ ਕਰ ਲਏ। ਸਾਨੂੰ ਇਹਦੇ ਵਿੱਚ ਨਹੀਂ ਪਤਾ ਵੀ ਉਹਨਾਂ ਦੀ ਕੀ ਮਨਸਾ ਸੀ, ਉਹਨਾਂ ਨੇ ਕਿਉਂ ਜਿੰਦੇ ਲਾਏ ਜਾਂ ਕੀ ਕੀਤਾ। ਨਾ ਹੀ ਸਾਨੂੰ ਕੋਈ ਅਲਟੀਮੇਟ ਪਹਿਲਾਂ ਦਿੱਤਾ, ਨਾ ਸਾਨੂੰ ਪੁੱਛਿਆ ਗਿਆ ਕੁਛ, ਨਾ ਕੁਛ ਦੱਸਿਆ ਗਿਆ।
ਇੱਕ ਔਰਤ, ਉਹ ਕਹਿੰਦੇ ਵੀ ਸਾਡੇ ਕੋਲ ਔਰਤਾਂ ਆਈਆਂ ਵੀ ਸਾਡੇ ਨਾਲ ਥੋੜੀ ਬਦਸਲੂਕੀ ਕੀਤੀ ਗਈ ਹੈ ਪ੍ਰਧਾਨ ਵੱਲੋਂ, ਤੁਹਾਡੇ ਵੱਲੋਂ ਵੀ ਤੂੰ ਤੂੰ ਮੈਂ ਮੈਂ ਹੋਈ ਆ, ਉਹ ਕੀ ਮਾਮਲਾ ਜੀ?
ਇਹਦੇ ਬਾਰੇ ਬਿਲਕੁਲ ਨਹੀਂ ਸਾਨੂੰ ਪਤਾ ਜੀ, ਨਾ ਹੀ ਸਾਡੇ ਨਾਲ ਹੋਈ ਹੈ। ਜੇ ਕਿਤੇ ਹੋਈ ਹੈ ਤਾਂ ਸਬੂਤ ਦੇ ਦਿਓ, ਜਾਂ ਕਦੋਂ ਹੋਈ ਹੈ, ਕੀ ਗੱਲਬਾਤ ਹੋਈ ਹੈ, ਜਾਂ ਉਹਨਾਂ ਨੇ ਕਿਸੇ ਨੂੰ ਦੱਸਿਆ, ਜਾਂ ਕੀ ਕੋਈ ਮੈਟਰ ਹੈ ਤਾਂ ਸਾਨੂੰ ਦੱਸੋ।
ਹੁਣ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੋਈ ਆ, ਕੀ ਫੈਸਲਾ ਹੋਇਆ ਜੀ ਉਹ 'ਚੋਂ?
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਵੀ ਇਹ ਇੱਕ ਜਿਹੜੀ ਪ੍ਰਬੰਧਕ ਕਮੇਟੀ ਰਜਿਸਟਰਡ ਕਮੇਟੀ ਹੈ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੀ ਹੈ, ਕੋਈ ਇੱਕ ਬੰਦਾ ਨਹੀਂ ਚਲਾ ਰਿਹਾ। ਜਿਹੜਾ ਰਾਤ ਘਟਨਾ ਹੋਈ ਹੈ, ਨਿਹੰਗ ਸਿੰਘਾਂ ਵੱਲੋਂ ਆ ਕੇ ਉੱਥੇ ਜ਼ਬਰਦਸਤੀ ਜਿੰਦੇ ਮਾਰੇ ਗਏ ਨੇ ਤੇ ਮੁਲਾਜ਼ਮ ਜਿਹੜੇ ਸੇਵਾਦਾਰ ਸੀਗੇ ਬਾਹਰ ਕੱਢ ਤੇ, ਉਹ ਸਾਰੀ ਅਸੀਂ ਲਿਖਤੀ ਜਿਹੜੀ ਸ਼ਿਕਾਇਤ ਹੈ ਪੁਲਿਸ ਪ੍ਰਸ਼ਾਸਨ ਨੂੰ ਦੇਤੀ ਹੈ। ਅੱਗੇ ਹੁਣ ਪੁਲਿਸ ਪ੍ਰਸ਼ਾਸਨ ਆ ਜਿਹੜੀ ਕਾਰਵਾਈ ਕਰੇਗੀ।